ਅੱਜ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ, ਘਰੋਟਾ ਬਲਾਕ ਤੋਂ ਪੰਚ, ਸਰਪੰਚ, ਜਿੰਨੇ ਵੀ ਮੋਹਤਬਰ ਹੈਗੇ ਆ ਆਮ ਆਦਮੀ ਪਾਰਟੀ ਦੇ, ਉਹ ਅੱਜ ਇੱਥੇ ਅਸੀਂ ਇਕੱਠੇ ਹੋਏ ਹਾਂ, ਜਿਹੜਾ ਕਿ ਸਰਕਾਰ ਨੇ ਇੱਕ ਅ, ਯੁੱਧ ਚਲਾਇਆ, ਯੁੱਧ ਨਸ਼ਿਆਂ ਵਿਰੁੱਧ। ਇਹਦੇ ਅ, ਹੱਕ 'ਚ ਅਸੀਂ ਅ, ਸਾਰੇ ਇਕੱਠੇ ਹੋਏ ਹਾਂ ਤੇ ਅਸੀਂ ਸਾਰੀ ਟੀਮ, ਸਾਡੀ ਇਹ ਸਾਰੀ ਟੀਮ, ਅਸੀਂ ਇਹ ਸਹੁੰ ਖਾਂਦੇ ਹਾਂ ਕਿ ਨਾ ਤੇ ਅਸੀਂ ਨਸ਼ਾ ਕਰਾਂਗੇ, ਨਾ ਹੀ ਆਪਣੇ ਇਲਾਕੇ 'ਚ ਨਸ਼ਾ ਵਿਕਣ ਦਿਆਂਗੇ, ਚਾਹੇ ਇਹਦੇ ਵਾਸਤੇ ਸਾਨੂੰ ਕਿਸੇ ਹੱਦ ਤੱਕ ਵੀ ਅ, ਜਾਣਾ ਪਏ। Thank you.
ਮੈਂ ਬਲਾਕ ਇੰਚਾਰਜ ਪਵਨ ਕੁਮਾਰ ਕਟਾਰਚੱਕ। ਅ, ਅੱਜ ਅਸੀਂ ਆਪਣੇ ਬਲਾਕ ਦੇ ਜਿੰਨੇ ਵੀ ਸਰਪੰਚ, ਪੰਚ ਔਰ ਆਮ ਆਦਮੀ ਪਾਰਟੀ ਦੇ ਵਰਕਰ, ਇਹ ਸਾਰੇ ਇਕੱਠੇ ਹੋਏ ਆ। ਇਕੱਠੇ ਹੋਣ ਦਾ ਇੱਕ ਖਾਸ ਮਕਸਦ ਸੀਗਾ ਵੀ ਕੁਝ ਦਿਨਾਂ ਪਹਿਲਾਂ ਜਿਹੜਾ ਸਰਕਾਰ ਨੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਸੀਗੀ, ਉਹ ਕਾਫੀ ਲੋਕੀ ਪਸੰਦ ਕਰ ਰਹੇ ਨੇ। ਜਿਹੜਾ ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਪਿੱਛੇ ਰਹੀਆਂ, ਨਸ਼ਿਆਂ ਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਕਰ ਪਾਈ, ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਉਹਨਾਂ ਨੇ ਇਸ ਨ- ਮੁਹਿੰਮ ਵਿੱਚ ਅ, ਲੋਕੀ ਉਹਨਾਂ ਦਾ ਸਾਥ ਵੀ ਦੇ ਰਹੇ ਨੇ ਔਰ ਪ੍ਰਸ਼ਾਸਨ ਦਾ ਵੀ ਸਾਥ ਦੇ ਰਹੇ ਨੇ। ਅਸੀਂ ਸਰਪੰਚ, ਪੰਚ, ਵਰਕਰ ਜਿੰਨੇ ਵੀ ਇਕੱਠੇ ਹੋਏ ਆ, ਅਸ ਅੱਜ ਅਸੀਂ ਰਲ ਕੇ ਸਹੁੰ ਖਾਧੀ ਆ ਕਿ ਆਪਣੇ ਪਿੰਡ, ਆਪਣੇ ਇਲਾਕੇ ਵਿੱਚ ਨਸ਼ਾ ਨਹੀਂ ਵਿ- ਵਿਕਣ ਦੇਵਾਂਗੇ। ਇਹਦੇ ਨਾਲ ਨਾਲ ਪਹਿਲੀ ਗੱਲ ਤੇ ਆਪਣੇ ਪਿੰਡਾਂ ਵਿੱਚ ਨਸ਼ਾ ਵਿਕਦਾ ਨਹੀਂ ਆ। ਜੇ ਫਿਰ ਵੀ ਕੋਈ ਸ਼ਰਾਰਤੀ ਅਨਸਰ ਇੱਦਾਂ ਦਾ ਹੈਗਾ, ਉਹਨੂੰ ਅਸੀਂ ਪ੍ਰਸ਼ਾਸਨ ਦੇ ਸਾਹਮਣੇ ਨੰਗਾ ਕਰਾਂਗੇ ਔਰ ਪ੍ਰਸ਼ਾਸਨ ਨਾਲ ਮਿਲ ਕੇ ਇਕਜੁੱਟ ਹੋ ਕੇ ਮੋਢੇ ਨਾਲ ਮੋਢਾ ਲਾ ਕੇ ਪ੍ਰਸ਼ਾਸਨ ਦਾ ਸਾਥ ਦੇਵਾਂਗੇ। ਔਰ ਆਸ ਉਮੀਦ ਕਰਦੇ ਹਾਂ ਕਿ ਇਹ ਜਿਹੜੀ ਮੁਹਿੰਮ ਚੱਲੀ ਆ, ਇਹ ਅੱਗੇ ਵੀ ਮੁਹਿੰਮ ਇੱਦਾਂ ਹੀ ਚੱਲਦੀ ਰਹੂਗੀ ਜਦ ਤੱਕ ਨਸ਼ਾ ਨਸ਼ੇ ਦੀ ਜਿਹੜੀ ਜੜ੍ਹ ਹੈ ਪੰਜਾਬ 'ਚੋਂ ਖਤਮ ਨਾ ਹੋਵੇ, ਤਾਂ ਜੋ ਇਹ ਜਿਹੜਾ ਸਾਡਾ ਪੰਜਾਬ ਸੀਗਾ, ਜਿਹਨੂੰ ਅਸੀਂ ਰੰਗਲਾ ਪੰਜਾਬ ਕਹਿੰਦੇ ਸੀਗੇ, ਇਹ ਨਸ਼ਿਆਂ ਦੇ ਕਾਰਨ ਇਹ ਇੱਕ ਲੀਹ ਤੋਂ ਭਟਕ ਗਿਆ ਸੀਗਾ। ਔਰ ਅਸੀਂ ਪੰਜਾਬ ਸਰਕਾਰ ਅੱਗੇ ਵੀ ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ ਪੂਰਾ ਜ਼ੋਰ ਲਾ ਕੇ ਇਹਨੂੰ ਫਿਰ ਰੰਗਲਾ ਪੰਜਾਬ ਬਣਾਈਏ ਔਰ ਜਿੱਥੇ ਗਿੱਧੇ, ਭੰਗੜੇ, ਕਬੱਡੀਆਂ, ਕੁਸ਼ਤੀਆਂ ਜਿੱਦਾਂ ਪਹਿਲਾਂ ਹੁੰਦੀਆਂ ਸੀਗੀਆਂ, ਉੱਦਾਂ ਹੀ ਇਹ ਫਿਰ ਤੋਂ ਇੱਕ ਰੂਟੀਨ ਫਿਰ ਤੋਂ ਆਵੇ। ਮੈਂ ਇੰਨੀ ਗੱਲ ਕਰਦਾ, ਆਪਣੀ ਗੱਲ ਸਮਾਪਤ ਕਰਦਾ। Thank you.
ਮੈਂ ਤੁਹਾਡੇ ਚੈਨਲ ਦੇ ਰਾਹੀਂ ਪਹਿਲੇ ਤੇ ਆਪਣੇ ਬਲਾਕ ਇੰਚਾਰਜ ਪਵਨ ਕੁਮਾਰ ਜੀ ਦੀ ਅਧਿਅਕਸ਼ਤਾ ਦੇ ਹੇਠ ਜਿਹੜੀ ਮੀਟਿੰਗ ਹੋਈ ਅੱਜ, ਇਹਨਾਂ ਦੇ ਬਲਾਕ ਦੇ ਵਿੱਚ ਜੋ ਵੀ ਸਰਪੰਚ, ਪੰਚ ਔਰ ਵੱਖ-ਵੱਖ ਅਹੁਦੇਦਾਰਾਂ ਦੇ ਅੱਜ ਆਪਾਂ ਮੀਟਿੰਗ ਕੀਤੀ ਹੈ। ਔਰ ਸਾਡੀ ਇਸ ਮੀਟਿੰਗ ਦਾ ਇੱਕ ਹੀ ਆਗਾਜ਼ ਸੀਗਾ ਅੱਜ ਦਾ ਕਿ ਜੋ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਰੀਤ ਚਲਾਈ ਹੈ, ਇਹ ਰੀਤ ਇੱਦਾਂ ਹੈ ਕਿ ਜਿਹੜੀ ਘਰ ਘਰ ਦੇ ਵਿੱਚ ਨਸ਼ਿਆਂ ਨਾਲ ਜਵਾਨ ਮੁੰਡਿਆਂ ਦੀ ਮੌਤਾਂ ਹੋ ਰਹੀਆਂ ਸੀ, ਪੰਜਾਬ ਸਰਕਾਰ ਨੇ ਇਸ ਚੀਜ਼ ਨੂੰ ਬੜੇ ਹੀ ਸੰਗੀਨ ਮਸਲੇ ਦੇ ਰੂਪ 'ਚ ਲਿਆ ਔਰ ਇਹ ਮੁਹਿੰਮ ਅੱਜ ਸਿਖਰਾਂ 'ਤੇ ਪਹੁੰਚ ਗਈ ਹੈ ਕਿ ਸਾਰਾ ਪੰਜਾਬ ਇਸ ਚੀਜ਼ ਨੂੰ ਲੈ ਕੇ ਬਹੁਤ ਖੁਸ਼ ਹੋ ਰਿਹਾ। ਅਤੇ ਮੈਂ ਤੁਹਾਡੇ ਚੈਨਲ ਰਾਹੀਂ ਇਹੀ ਕਹਾਂਗਾ, ਆਪਾਂ ਆਪਣੇ ਇਲਾਕੇ 'ਚ, ਆਪਣੇ ਪਿੰਡ 'ਚ, ਆਪਣੇ ਮੁਹੱਲੇ 'ਚ, ਆਪਣੀ ਗਲੀਆਂ 'ਚ ਹਰ ਤਰ੍ਹਾਂ ਦੀ ਪੋਜ਼ੀਟਿਵਿਟੀ ਲੈ ਕੇ ਚੱਲੀਏ ਔਰ ਨਸ਼ੇ ਨੂੰ ਆਪਣੇ ਪਿੰਡਾਂ 'ਚੋਂ ਸਮਾਪਤ ਕਰੀਏ। ਧੰਨਵਾਦ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਮੈਂ ਸਰਪੰਚ ਬਲਵੀਰ, ਪਿੰਡ ਪਪਿਆਲ ਤੋਂ। ਸਰ, ਅਸੀਂ ਬਹੁਤ ਆਭਾਰੀ ਹਾਂ ਅ, ਬਲਾਕ ਪ੍ਰਧਾਨ ਅ, ਪਵਨ ਜੀ ਦੇ, ਸਾਡੇ ਮੁੰਨਾ ਭਾਜੀ ਦੇ, ਖਾਸ ਕਰ ਅ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਜੀ ਦੇ, ਜਿਨ੍ਹਾਂ ਇੱਕ ਮੁਹਿੰਮ ਚਲਾਈ ਹੈ ਨਸ਼ਿਆਂ ਦੇ ਵਿਰੁੱਧ। ਅਸੀਂ ਡਟ ਕੇ ਪੂਰੀ ਇਮਾਨਦਾਰੀ ਨਾਲ, ਪੂਰੀ ਲਗਨ ਨਾਲ ਇਸ ਮੁਹਿੰਮ ਦਾ ਸਾਥ ਦਿਆਂਗੇ ਔਰ ਨਸ਼ਿਆਂ ਨੂੰ ਆਪਣੇ ਪਿੰਡ ਤੋਂ, ਆਪਣੇ ਇਲਾਕੇ ਤੋਂ, ਆਪਣੇ ਪੰਜਾਬ ਤੋਂ ਜੜ੍ਹ ਤੋਂ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ। ਬਹੁਤ ਬਹੁਤ ਧੰਨਵਾਦ ਆ ਇਹ ਸਾਰੀ ਟੀਮ ਦਾ ਔਰ ਆਮ ਆਦਮੀ ਪਾਰਟੀ ਦਾ ਔਰ ਸਰ ਖਾਸ ਕਰਕੇ ਸਾਡੇ ਮੰਤਰੀ ਸਾਹਿਬ ਔਰ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੋ ਕਿ ਉਹਨਾਂ ਨੇ ਮੁਹਿੰਮ ਚਲਾਈ ਹੈ। ਜੈ ਹਿੰਦ।
ਇਧਰ ਆਓ ਲਾਗੇ।
ਭਾਜੀ, ਸਭ ਤੋਂ ਪਹਿਲਾਂ ਮੈਂ ਜਿਹੜੀ ਸਰਕਾਰ ਆ ਪੰਜਾਬ ਸਰਕਾਰ ਦਾ ਬਹੁਤ ਧੰਨਵਾਦੀ ਆ ਵੀ ਜਿਹੜਾ ਯੁੱਧ ਨਸ਼ੇ ਵਿਰੁੱਧ ਜਿਹੜਾ ਇਹਨਾਂ ਨੇ ਮੁਹਿੰਮ ਚਲਾਈ ਹੈ, ਉਹ ਬਹੁਤ ਵਧੀਆ ਚੱਲ ਰਹੀ ਹੈ। ਔਰ ਅਸੀਂ ਸਾਰੇ ਪ- ਸਰਪੰਚ ਨਾਤੇ ਹੋਣ ਤੇ ਅਹ ਹੋਣ ਤੇ ਤੇ ਆਪਾਂ ਆਪਣਾ ਬਲਾਕ, ਸਾਡਾ ਪੂਰਾ ਹਲਕਾ ਇਹਦੇ ਨਾਲ ਹੋ ਕੇ ਮ- ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਇਹ ਕੰਮ ਕਰਾਂਗੇ, ਉਹ ਸਰਕਾਰ ਦੇ ਹੱਕ 'ਚ ਬੋਲਾਂਗੇ। ਧੰਨਵਾਦ ਜੀ।